ਬਾਣੀ ਦੇ ਵਿੱਚੋਂ ਜੇ ਆਪਾਂ ਦੇਖਣਾ ਵੀ ਜਿਹੜਾ ਡੇਰਿਆਂ ਦੇ ਵਿੱਚ ਸਾਧਾਂ ਦੀ ਗੱਲ ਚੱਲਦੀ ਆ, ਵੀ ਇਹਦੇ ਵਿੱਚ ਗਿਆਰਾਂ ਭੱਟ ਬੈਠੇ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜੋ ਪੱਕੇ ਸਨਾਤਨੀ ਆ, ਪੰਡਤਾਂ ਦੇ ਘਰ ਦਾ ਉਹਨਾਂ ਦਾ ਜਨਮ। ਉਹਨਾਂ ਤੋਂ ਪੁੱਛ ਲੈਂਦੇ ਹਾਂ ਆਪਾਂ, ਗੁਰੂ ਨਾਨਕ ਤੋਂ ਪੁੱਛ ਸਕਦੇ ਹਾਂ, ਕਿਉਂਕਿ ਕਈਆਂ ਨੇ ਸ੍ਰੀ ਚੰਦ ਦਾ ਨਾਮ ਵਰਤ ਰਹੇ ਆ ਅੱਜ ਵੀ। ਕਿਉਂ ਵਰਤ ਰਹੇ ਆ? ਕਿਉਂਕਿ ਪਤਾ ਉਹਨਾਂ ਨੂੰ ਵੀ ਪੰਜਾਬ ਦੇ ਵਿੱਚ ਜੇ ਗੱਲ ਚੱਲੂ ਤਾਂ ਬਾਬੇ ਨਾਨਕ ਦੇ ਨਾਮ ਨਾਲ ਚੱਲੂ, ਕਿਉਂਕਿ ਬਾਬਾ ਨਾਨਕ ਪਹਿਲਾਂ ਹੀ ਸਿੱਧ ਗੋਸ਼ਟ ਕਰ ਚੁੱਕਾ। ਬਾਬੇ ਨਾਨਕ ਦੇ ਜਪਜੀ ਸਾਹਿਬ ਦੀ ਪੌੜੀ ਪੜ੍ਹ ਲਓ, ਮੁੰਦਾ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰੈ ਬਭੂਤ। ਇਹ ਗੱਲਾਂ ਸਾਰੀਆਂ ਜਪਜੀ ਸਾਹਿਬ 'ਚ ਹੀ ਕੰਡਮ ਕੀਤੀਆਂ ਹੋਈਆਂ। ਉਸ ਤੋਂ ਬਾਅਦ ਬਾਬੇ ਸ੍ਰੀ ਚੰਦ ਨੂੰ ਇਹ ਇਹਨੂੰ ਮੂਹਰੇ ਕਿਉਂ ਲਿਆਂਦਾ ਗਿਆ? ਕਿਉਂਕਿ ਸਾਰਿਆਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਬਾਬੇ ਨਾਨਕ ਦੀ ਗੱਲ ਚੱਲਣੀ ਆ। ਜੇ ਸਿੱਖਾਂ ਨੂੰ ਬਦਲਣਾ ਹੈ, ਇਹਨਾਂ ਦੀ ਮੱਤ ਬਦਲਣੀ ਹੈ, ਤਾਂ ਬਾਬੇ ਨਾਨਕ ਦੇ ਮੁੰਡੇ ਨੂੰ ਮੂਹਰੇ ਲਾ ਲਓ। ਹਾਲਾਂਕਿ ਬਾਣੀ ਦੇ ਵਿੱਚ ਬਾਬੇ ਨਾਨਕ ਨੇ ਆਪ ਖੰਡਨ ਕੀਤਾ ਹੋਇਆ। ਬਾਬੇ ਨਾਨਕ ਦੀ ਜਿਹੜੀ ਕੁਲ ਆ ਉਹ ਭਾਈ ਲਹਿਣਾ ਗੁਰੂ ਅੰਗਦ ਪਾਤਸ਼ਾਹ ਨਾਲ ਚੱਲਦੀ ਹੈ, ਸ੍ਰੀ ਚੰਦ ਨਾਲ ਨਹੀਂ। ਹੁਣ ਆਪਾਂ ਭੱਟਾਂ ਤੋਂ ਪੁੱਛ ਲੈਂਦੇ ਹਾਂ ਵੀ ਇਹਨਾਂ ਸਾਧਾਂ ਬਾਰੇ ਭੱਟ ਵੀ ਲਿਖਦੇ ਆ, ਸਨਾਤਨੀ ਆ ਪੱਕੇ। ਉਹ ਕਹਿੰਦੇ ਆ, ਬਰਸ ਏਕ ਹਉ ਫਿਰਿਓ, ਬਰਸ ਏਕ ਹਉ ਫਿਰਿਓ, ਕਿਨੇ ਨਾ ਪਰਚੋ ਲਾਇਓ, ਰਹਿਓ ਸੰਤ ਹੋਂ ਟੋਲ। ਇੱਥੋਂ ਸ਼ੁਰੂ ਕਰਦੇ ਆ ਉਹ, ਕਹਿੰਦੇ ਰਹਿਓ ਸੰਤ ਹੋਂ ਟੋਲ, ਸਾਧ ਬਹੁ ਤੇਰੇ ਡਿਠੇ, ਸੰਨਿਆਸੀ ਤਪਸੀਏ ਮੁਖੋਂ ਇਹ ਪੰਡਤ ਮਿੱਠੇ। ਬਰਸ ਏਕ ਹੋਂ ਫਿਰਿਓ, ਕਿਨੇ ਨਾ ਪਰਚੋ ਲਾਇਓ, ਕਹਿਤਿਆਂ ਕਹਿਤੀ ਸੁਣੀ, ਰਹਿਤ ਕੋ ਖੁਸ਼ੀ ਨਾ ਆਇਓ। ਦੇਖੋ ਕੰਡਮ ਕਰ ਗਏ। ਕਹਿੰਦੇ ਅਸੀਂ ਕਈ ਸਾਲ ਧਰਤੀ ਤੇ ਭਰਮਣ ਕੀਤਾ ਸੀ, ਸੰਤ ਲੱਭੇ, ਸਾਧ ਦੇਖੇ, ਸੰਨਿਆਸੀ ਦੇਖੇ, ਤਪੱਸੀ ਦੇਖੇ। ਰਹਿਓ ਸੰਤ ਹੋਂ ਟੋਲ, ਸਾਧ ਬਹੁ ਤੇਰੇ ਡਿਠੇ, ਬੜੇ ਦੇਖੇ। ਕਿਹੜੇ ਸਾਧ? ਸੰਨਿਆਸੀ, ਤਪਸਵੀ, ਜਿਹੜੇ ਅਸੀਂ ਕਹਿੰਦੇ ਹਾਂ ਪਹੁੰਚੇ ਹੋਏ ਤਿੰਨ ਲੋਕ ਦੇ ਮਾਲਕ, ਸਮਾਧੀ ਪਤਾ ਨਹੀਂ ਕਿੱਥੇ ਲੀਨ, ਪਤਾ ਨਹੀਂ ਕੀ ਗਾਲ ਦੇਣਗੇ, ਮਾਰ ਦੇਣਗੇ। ਉਹ ਭਲਿਓ ਤੁਸੀਂ ਭੱਟਾਂ ਨਾਲੋਂ ਅੱਗੇ ਨਹੀਂ, ਗੁਰਬਾਣੀ ਨਾਲੋਂ ਵੱਡੇ ਨਹੀਂ ਤੁਸੀਂ। ਭੱਟ ਕਹਿ ਰਹੇ ਆ, ਕਹਿੰਦੇ ਅਸੀਂ ਲੱਭੇ ਬੜੇ ਸਾਧ ਦੇਖੇ, ਸੰਨਿਆਸੀ ਵੀ ਦੇਖੇ, ਤਪਸਵੀ ਵੀ ਦੇਖੇ। ਸੰਨਿਆਸੀ ਤਪਸੀ ਮੁੱਖੋਂ ਇਹ ਪੰਡਤ ਮਿੱਠੇ। ਇਹਨਾਂ ਦੇ ਕੋਲੇ ਰਹਿਣ ਵਾਲੇ ਵਿਦਵਾਨ, ਪੰਡਤ ਕੀ ਹੁੰਦਾ? ਵਿਦਵਾਨ, ਜਿਹੜੇ ਇਹਨਾਂ ਨੂੰ ਪ੍ਰਮੋਟ ਕਰਦੇ ਆ, ਕਿਉਂਕਿ ਇਹਨਾਂ ਨੂੰ ਪ੍ਰਮੋਟ ਕਰਨ ਵਾਲਾ ਉਹਨਾਂ ਦਾ ਫਿਰ ਧੰਦਾ ਬਣ ਜਾਂਦਾ, ਉਹਨਾਂ ਨੂੰ ਆਮਦਨ ਹੁੰਦੀ ਹੈ, ਪੈਸਾ ਹੁੰਦਾ, ਭੋਲੇ ਲੋਕਾਂ ਨੂੰ ਲੁੱਟਣ ਦਾ ਕਾਰਨ ਬਣ ਜਾਂਦਾ। ਸਾਧ ਕਹਿੰਦੇ ਨੇ ਮੁੱਖੋਂ ਇਹ ਪੰਡਤ ਮਿੱਠੇ, ਕਹਿੰਦੇ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ, ਮਿੱਠੀਆਂ ਉੱਚੀ ਸੁਰਾਂ 'ਚ ਗਾਉਂਦੇ ਵੀ ਆ, ਉਹਨਾਂ ਦਾ ਗੁਣ ਗਾਉਂਦੇ, ਉਹਨਾਂ ਦਾ ਜਸ ਕਰਦੇ ਆ।
ਕਹਿੰਦੇ ਬੜਾ ਕੁਝ ਸੁਣਿਆ, ਲੋਕਾਂ ਤੋਂ ਸੁਣੀਆਂ ਸੁਣਾਈਆਂ ਗੱਲਾਂ ਬੜੀਆਂ, ਕਹਿਤਿਆਂ ਕਹਿਤੀ ਸੁਣੀ। ਕੋਈ ਕੁਛ ਕਹਿੰਦਾ ਸੀ ਪਹੁੰਚੇ ਹੋਇਆ ਵੱਡੇ ਨੇ, ਬਚਨ ਨੇ, ਮਾਰ ਦੇਣਗੇ, ਗਾਲ ਦੇਣਗੇ, ਪੱਟ ਦੇਣਗੇ। ਕਹਿੰਦੇ ਇਹੋ ਜਿਹਾ ਕੁਛ ਬੜਾ ਸੁਣਿਆ, ਕਹਿਤਿਆਂ ਕਹਿਤੀ ਸੁਣੀ। ਇਹ ਸੁਣੀਆਂ ਸੁਣਾਈਆਂ ਗੱਲਾਂ ਭੱਟ ਕਹਿੰਦੇ। ਰਹਿਤ ਕੋ ਖੁਸ਼ੀ ਨਾ ਆਏ। ਜਦੋਂ ਅਸੀਂ ਨੇੜੇ ਹੋ ਕੇ ਦੇਖਿਆ, ਉਹਨਾਂ ਦਾ ਜੀਵਨ ਉਦਾਸੀ ਦੇਣ ਵਾਲਾ ਸੀ, ਖੁਸ਼ੀ ਦੇਣ ਵਾਲਾ ਨਹੀਂ ਸੀ। ਪੱਲੇ ਨਮੋਸੀ ਪਈ, ਪੱਲੇ ਹੱਥ ਕੁਛ ਨਹੀਂ ਆਇਆ। ਇਸ ਕਰਕੇ ਬਾਣੀ ਵਿੱਚ ਹੋਰ ਵੀ ਬੜਾ ਕੁਝ ਆ, ਉਹ ਅਗਲੀਆਂ ਵੀਡੀਓ ਵਿੱਚ ਦੱਸਾਂਗੇ ਆਪਾਂ। ਗੁਰਬਾਣੀ ਦੀ ਗੱਲ ਨੂੰ ਗਾਹਾਂ ਸ਼ੇਅਰ ਕਰਨਾ, ਜਿਹੜਾ ਮੰਨ ਲਓ ਬਾਣੀ ਨਹੀਂ ਜਾਣਦਾ, ਜਿਹੜਾ ਜਾਣਦਾ ਉਹਦਾ ਤਾਂ ਫਰਜ਼ ਆ ਹਰ ਇੱਕ ਇਨਸਾਨ ਉਹ ਬਾਬੇ ਨਾਨਕ ਦੀ ਗੱਲ ਨੂੰ ਅੱਗੇ ਤੋਰੇ। ਘਰ ਘਰ ਬਾਬਾ ਗਾਵੀਐ, ਇਹ ਵੀ ਇੱਕ ਜੰਗ ਆ ਆਪਣੀ, ਇਹਨੂੰ ਆਪਾਂ ਅੱਗੇ ਸ਼ੁਰੂ ਕਰੀਏ। ਜਿਹੜਾ ਨਹੀਂ ਬੋਲਣ ਜਾਣਦਾ, ਬਾਣੀ ਨਹੀਂ ਪੜ੍ਹਨ ਜਾਣਦਾ, ਉਹ ਮੇਰਾ ਵੀਰ ਸ਼ੇਅਰ ਕਰ ਦੇ। ਸ਼ੇਅਰ ਕਰਨ ਤੋਂ ਡਰਨਾ ਨਹੀਂ, ਕੋਈ ਕੁਛ ਨਹੀਂ ਹੁੰਦਾ। ਜੇ ਬਾਬੇ ਨਾਨਕ ਦੀ ਗੱਲ ਅੱਗੇ ਕਰਦਿਆਂ ਸਾਨੂੰ ਡਰ ਲੱਗਦਾ, ਫਿਰ ਅਸੀਂ ਗੁਰੂ ਨਾਨਕ ਦੇ ਸਿੱਖ ਨਹੀਂ ਆ।